ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਖਬਰਨਾਮਾ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Ravneet bittu ਨੇ ਆਪਣੇ ਰਾਜ ਸਭਾ ਦੇ ਮੈਂਬਰ ਵਾਲੇ ਨਾਮਜ਼ਦਗੀ ਦੇ ਪੱਤਰ ਕੱਲ੍ਹ ਭਰ ਦਿੱਤੇ ਸੀ ਰਾਜਸਥਾਨ ਤੋਂ। ਜਿਵੇਂ ਹੀ ਉਹਨਾਂ ਨੇ ਰਾਜ ਸਭਾ ਦੀ ਮੈਂਬਰ ਦੀ ਚੋਣ ਲਈ ਆਪਣੇ ਨਾਮਜ਼ਦਗੀ ਦੇ ਪੱਤਰ ਭਰੇ, ਜਿਵੇਂ ਹੀ ਉਹਨਾਂ ਨੂੰ ਪੱਤਰਕਾਰਾਂ ਨੇ ਘੇਰਿਆ, ਫਿਰ ਉਹਨਾਂ ਨੇ ਰੱਜ ਕੇ ਭੜਾਸ ਕੱਢੀ ਕਿਸਾਨ ਅਤੇ ਕਿਸਾਨ ਜਥੇਬੰਦੀਆਂ ਅਤੇ ਕਿਸਾਨ ਆਗੂਆਂ ਤੇ। ਡੱਲੇਵਾਲ ਵਰਗੇ ਜਿਹੜੇ ਕਿਸਾਨਾਂ ਦੇ ਆਗੂ ਨੇ, ਉਹਨਾਂ ਉੱਤੇ ਬੜੇ ਵੱਡੇ ਵੱਡੇ ਇਲਜ਼ਾਮ ਲਗਾਏ ਜਾਂ ਕਹਿ ਦਈਏ ਪਲਟਵਾਰ ਕੀਤੇ ਗਏ Ravneet bittu ਦੇ ਦੁਆਰਾ। Ravneet bittu ਨੇ ਕਿਸਾਨਾਂ ਦੇ ਵਿਰੁੱਧ ਪੱਤਰਕਾਰਾਂ ਦੇ ਸਾਹਮਣੇ ਰੱਜ ਕੇ ਭੜਾਸ ਕੱਢੀ। ਉਹਨਾਂ ਨੇ ਕਿਹਾ, ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਫੰਡਿੰਗ ਹੋ ਰਹੀ ਹੈ ਉਹ ਵਿਦੇਸ਼ਾਂ ਤੋਂ ਹੋ ਰਹੀ ਹੈ ਅਤੇ ਜਿਹੜੇ ਕਿਸਾਨ ਨੇ ਜਾਂ ਕਿਸਾਨ ਆਗੂ ਨੇ ਉਹ ਫਰੀ ਦਾ ਚੌਧਰਪੁਣਾ ਜਾਂ ਘੜੰਮ ਚੌਧਰੀ ਬਣੇ ਫਿਰਦੇ ਨੇ। ਇਸ ਤਰ੍ਹਾਂ ਦੇ ਸਵਾਲਾਂ ਦੇ ਵਿੱਚ ਫਿਰ ਦੁਬਾਰਾ ਘਿਰਦੇ ਆ ਰਹੇ ਨੇ Ravneet bittu। Ravneet bittu ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਰਹੀ ਹੈ, ਕਿਸਾਨਾਂ ਦੇ ਹਿੱਤਾਂ ਲਈ ਕੰਮ ਕਰ ਰਹੀ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸਾਨਾਂ ਲਈ ਵੱਡੇ ਵੱਡੇ ਪੈਕੇਜ ਲੈ ਕੇ ਆਵੇਗੀ, ਚਾਹੇ ਕਿਸਾਨ ਹੋਣ ਪੰਜਾਬ ਦੇ, ਚਾਹੇ ਰਾਜਸਥਾਨ ਦੇ, ਚਾਹੇ ਹਰਿਆਣਾ ਦੇ, ਚਾਹੇ ਭਾਰਤ ਦੇ ਕਿਸੇ ਵੀ ਸੂਬੇ ਦੇ। ਲੇਕਿਨ ਇਹ ਕਿਸਾਨ ਆਗੂ, ਉਹਨਾਂ ਨੇ ਕਿਹਾ ਜਿਹੜੇ ਅਸਲੀ ਕਿਸਾਨ ਨੇ ਉਹ ਪੰਜਾਬ ਦੇ ਜਾਂ ਜਿੱਥੇ ਜਿੱਥੇ ਭਾਰਤ ਦੇ ਸੂਬਿਆਂ ਦੇ ਵਿੱਚ ਖੇਤੀ ਹੁੰਦੀ ਹੈ, ਯਾਨੀ ਕਿ ਜਿਹੜੇ ਅਸਲੀ ਕਿਸਾਨ ਨੇ ਉਹ ਆਪਣੇ ਆਪਣੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਨੇ ਅਤੇ ਨਕਲੀ ਜਿਹੜੇ ਕਿਸਾਨ ਨੇ ਉਹ ਚੌਧਰਪੁਣਾ ਦਿਖਾਉਣ ਲਈ ਉਹ ਜਥੇਬੰਦੀਆਂ ਆਗੂ ਬਣ ਜਾਂਦੇ ਨੇ ਅਤੇ ਪ੍ਰਦਰਸ਼ਨ ਕਰਦੇ ਨੇ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਮਿਲੇ ਸੀ ਪੰਜਾਬ ਦੇ ਕਿਸਾਨ ਅਤੇ ਮੁਲਾਕਾਤ ਵੀ ਹੋਈ ਅਤੇ ਕੀ ਮਿਲਿਆ? ਕੁਝ ਵੀ ਨਹੀਂ ਮਿਲਿਆ, ਕਿਉਂਕਿ ਕਾਂਗਰਸ ਦੀ ਸਰਕਾਰ ਨਹੀਂ ਹੈ। ਕਾਂਗਰਸ ਸਰਕਾਰ ਹੁਣ ਭਾਰਤ ਦੇ ਕਿਸਾਨਾਂ ਵਾਸਤੇ ਕੁਝ ਨਹੀਂ ਕਰ ਸਕਦੀ। ਜੇਕਰ ਕੁਝ ਕਰਨਾ ਹੈ ਤੇ ਉਹ ਹੋਵੇਗਾ ਭਾਰਤੀ ਜਨਤਾ ਪਾਰਟੀ ਵੱਲੋਂ। ਇਸ ਤਰ੍ਹਾਂ ਦੇ ਵੱਡੇ ਆੜੇ ਇਲਜ਼ਾਮ ਲਗਾਏ ਗਏ ਨੇ। ਇੱਕ ਵਾਰ ਫਿਰ ਖਿਲਾਫੀਅਤ ਕਰਦੇ ਨਜ਼ਰ ਆ ਰਹੇ ਨੇ Ravneet bittu। ਲੱਗਦਾ ਹੈ Ravneet bittu ਲੋਕ ਸਭਾ ਦੀਆਂ ਚੋਣਾਂ ਵਾਲੀ ਭੜਾਸ ਕੱਢ ਰਹੇ ਨੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ Ravneet bittu ਨੂੰ ਹਲਕਾ ਲੁਧਿਆਣਾ ਤੋਂ ਘਰ ਤੋਂ ਬਾਹਰ ਨਹੀਂ ਨਿਕਲਣ ਦਿਆ। ਕਈ ਵਾਰ Ravneet bittu ਦੀ ਰੇਸ ਵੀ ਲੱਗੀ ਸੋਸ਼ਲ ਮੀਡੀਆ ਤੇ, ਕਈ ਵਾਰ ਉਹਨਾਂ ਦੀਆਂ ਦੌੜਦਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਵਾਇਰਲ ਹੋਈਆਂ, ਜਿਨ੍ਹਾਂ ਨੂੰ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਧ ਤੋਂ ਵੱਧ ਟਰੋਲ ਕੀਤਾ ਗਿਆ। ਦੂਸਰੇ ਪਾਸੇ ਲੁਧਿਆਣਾ ਦੇ ਕਈ ਹਲਕਿਆਂ, ਕਈ ਪਿੰਡਾਂ ਦੇ ਵਿੱਚ Ravneet bittu ਨੂੰ ਵੜਨ ਨਹੀਂ ਦਿੱਤਾ ਗਿਆ ਅਤੇ ਕਾਲੀਆਂ ਝੰਡੀਆਂ ਵਿਖਾ ਕੇ Ravneet bittu ਅਤੇ ਭਾਰਤੀ ਜਨਤਾ ਪਾਰਟੀ ਦਾ ਨਿਰਾਦਰ ਕੀਤਾ। ਇਸ ਨੂੰ ਲੈ ਕੇ ਹੁਣ ਫਿਰ ਦੁਬਾਰਾ Ravneet bittu ਕਿਸਾਨਾਂ ਦੇ ਦੁਆਲੇ ਹੋ ਗਏ ਨੇ। ਹੁਣ Ravneet bittu ਨੇ ਜਿਵੇਂ ਹੀ ਆਪਣੇ ਰਾਜ ਸਭਾ ਮੈਂਬਰ ਦੇ ਨਾਮਜ਼ਦਗੀ ਪੱਤਰ ਦਾਖਲ ਕੀਤੇ, ਨਾਲ ਦੀ ਨਾਲ ਹੀ ਉਹਨਾਂ ਨੇ ਜ਼ਹਿਰ ਉਗਲ ਦਿੱਤਾ। ਪੰਜਾਬ ਦੇ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਦੇ ਖਿਲਾਫ ਉਹਨਾਂ ਨੇ ਕਿਹਾ ਕਿ ਅਸਲੀ ਕਿਸਾਨ ਤਾਂ ਖੇਤਾਂ ਵਿੱਚ ਨੇ, ਨਕਲੀ ਕਿਸਾਨ ਧਰਨੇ ਅਤੇ ਜਥੇਬੰਦੀਆਂ ਬਣਾ ਕੇ, ਆਗੂ ਬਣ ਕੇ ਫਰੀ ਦਾ ਚੌਧਰਪੁਣਾ।